ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰਿਓ। ਆਜੋ ਆਪਾਂ ਬਿਠਾਉਣੇ ਆ ਇੱਥੇ ਮੁਰਗੀ ਆਂਡਿਆਂ ਤੇ ਬੱਚੇ ਕੱਢਣ ਲਈ ਤੇ ਦਿਖਾਉਣੇ ਆ ਤੁਹਾਨੂੰ ਮਾਹੌਲ ਫਿਰ ਆਪਾਂ ਕਿਵੇਂ ਬਿਠਾਉਣੇ ਆ ਮੁਰਗੀ ਨੂੰ। ਐਤਕੀਂ ਅੰਦਰ ਤਜਰਬਾ ਕਰਕੇ ਦੇਖਦੇ ਆ। ਇੱਥੇ ਮੌਸਮ ਦਾ ਕੁਝ ਫਰਕ ਪੈ ਗਿਆ, ਪਹਿਲਾਂ ਗਰਮੀ ਬਹੁਤ ਸੀ। ਪਹਿਲਾਂ ਦੋ ਵਾਰੀ ਮੁਰਗੀ ਬਿਠਾਈ ਆ ਤੇ ਬੱਚੇ ਨਹੀਂ ਇਹਨੇ ਕੱਢੇ, ਤੇ ਹੁਣ ਆਪਾਂ ਇੱਥੇ ਅੰਦਰ ਕਰਦੇ ਆ ਟਰਾਈ, ਕਿਉਂਕਿ ਮੌਸਮ ਦਾ ਕੁਝ ਫਰਕ ਪੈ ਗਿਆ। ਤੇ ਬਾਹਰ ਦੋ ਖੁੱਡੇ ਹੈਗੇ ਸੀ, ਉਹਨਾਂ 'ਚ ਪਹਿਲਾਂ ਦੋ ਕੁਕੜੀਆਂ ਬੈਠੀਆਂ ਏ। ਤੇ ਆਪਣੇ ਬਾਹਰ ਦੋ ਖੁੱਡੇ ਆ, ਉਹਨਾਂ 'ਚ ਪਹਿਲਾਂ ਹੀ ਬੱਚੇ ਕੱਢੇ ਹੋਏ ਆ ਦੋਵਾਂ ਕੁਕੜੀਆਂ ਨੇ। ਕੱਢਿਆ ਤਾਂ ਇੱਕ ਨੇ ਇੱਕ ਹੀ ਆ ਤੇ ਇੱਕ ਨੇ ਚਾਰ ਆ। ਤੇ ਹੁਣ ਤੀਸਰੀ ਆਪਾਂ ਇੱਥੇ ਬਿਠਾਉਣੇ ਆ ਤੇ ਇੱਥੇ ਤਜਰਬਾ ਕਰਕੇ ਵੇਖਦੇ ਆ ਬਣਦੀ ਆ ਗੱਲ ਕਿ ਨਹੀਂ। ਤੇ ਆ ਜਾਓ। ਪਹਿਲਾਂ ਡੱਬੇ 'ਚ ਰੱਖਣ ਵਾਸਤੇ ਲੈ ਚੱਲੀਏ ਤੂੜੀ ਥੋੜ੍ਹੀ ਜਿਹੀ। ਆ ਜਾਓ ਵੀ ਮਿੱਤਰੋ, ਤੂੜੀ ਪਾਉਣੇ ਆਪਾਂ ਥੋੜ੍ਹੀ ਜਿਹੀ ਪਹਿਲਾਂ ਵਿੱਚ ਡੱਬੇ ਦੇ। ਲਾਟੂ ਓਏ, ਇੱਕ ਇੱਟ ਲੈ ਕੇ ਆ ਯਾਰ, ਇੱਟ ਲੈ ਕੇ ਆ ਹੋਰ। ਹਾਂ।
ਠੀਕ ਆ। ਸਾਹਮਣੇ ਹੀ ਪਈ ਆ।
ਇੰਨੀ ਕੁ ਤੂੜੀ ਬਹੁਤ ਆ।
ਗੇਟ ਦੇ ਕੋਲੇ ਪਈਆਂ ਸੀ ਦੋ ਚਾਰ ਇੱਟਾਂ।
ਯਾਰ ਸਬੂਤੀ ਇੱਟ ਲੈ ਕੇ ਆ, ਉਰੇ ਦੇ ਵੀ ਦੇ ਦੇ।
ਹੋਰ? ਦੋ ਚਾਹੀਦੀਆਂ?
ਫਿਲਹਾਲ ਇੰਨੀ ਕੁ ਤੂੜੀ ਬਹੁਤ ਆ, ਆਂਡੇ ਸੱਤ ਕੁ ਆ, ਬਾਹਲੇ ਨਹੀਂ। ਖੜ ਜਾ ਯਾਰ, ਉੱਥੋਂ ਸਬੂਤੀ ਇੱਟ ਲੈ ਕੇ ਆਉਣੇ। ਸਾਲਿਆ ਚੜੀ ਜਾਂਦਾ ਮੈਨੂੰ। ਇਹ ਵੀਡੀਓ ਮੈਨੂੰ ਬਣਾਉਣੀ ਆਈ, ਆਪਣੇ ਮਾਂ ਕਰਨਾ। ਇੱਟ ਵੈਸੇ ਗਿੱਲੀ ਕਰ ਲਈ ਆਪਾਂ, ਇਹਦੇ ਨਾਲ ਤੂੜੀ ਵੀ ਸਲਾਬੀ ਹੋ ਜਾਣੀ ਹੈ। ਚਲ ਕੋਈ ਨਹੀਂ, ਦੇਖਦੇ ਆ। ਹੁਣ ਇੱਥੇ ਰੱਖੀਏ ਤੂੜੀ ਦੇ ਉੱਤੇ ਆਂਡੇ।
ਸੱਤ। ਐਤਕੀਂ ਆਂਡੇ ਪਤਾ ਨਹੀਂ ਕੁਕੜੀ ਨੇ ਕਿਉਂ ਥੋੜ੍ਹੇ ਹੀ ਦਿੱਤੇ ਆ। ਪਿਛਲੀ ਵਾਰ ਸੀਗੇ 11 ਤੇ ਉਸ ਤੋਂ ਪਿਛਲੀ ਵਾਰ ਸੀਗੇ 31 ਤੇ ਐਤਕੀਂ ਰਹਿ ਗਏ ਸੱਤ ਹੀ। ਤੇ ਆ ਜਾਓ, ਹੁਣ ਮੈਂ ਤੁਹਾਨੂੰ ਕੁਕੜੀ ਦਿਖਾਉਣਾ ਕਿੱਥੇ ਬੈਠੀ ਆ ਸੇਵਾ ਮੱਲ ਕੇ। ਤੂੜੀ ਤੇ ਚੜ੍ਹਨਾ ਪੈਣਾ ਆਪਾਂ ਨੂੰ। ਹਾਏ, ਮੇਰੀਆਂ ਲੱਤਾਂ ਧੋਣ ਵਾਲੀਆਂ ਹੋ ਗਈਆਂ। ਬਾਪੂ ਓਏ, ਉਹ ਲਾਈਟ ਬੰਦ ਕਰ ਅੰਦਰ, ਹਨੇਰਾ ਕਰ ਉੱਥੇ, ਹਨੇਰਾ ਕਰ ਦੇ ਇੱਕ ਵਾਰੀ। ਇੱਧਰਲੀਆਂ ਵੀ ਕਰਿਆ ਤੇ ਆ ਵੀ ਕਰ ਦੇ। ਲਓ ਵੀ ਮਿੱਤਰੋ, ਦੇਖਦੇ ਆਂ ਵੀ ਹੁਣ ਆਪਾਂ ਇਹ ਬਹਿੰਦੀ ਵੀ ਆ ਅੰਡਿਆਂ ਤੇ। ਫਿਲਹਾਲ ਜੇ ਬੈਠ ਜਾਵੇ ਤਾਂ ਚੰਗਾ ਹੀ ਆ। ਹਨੇਰਾ ਕਰੋ ਚੰਗੀ ਤਰ੍ਹਾਂ। ਹਨੇਰਾ ਆਪਾਂ ਕਰਤਾ ਸਾਰੇ ਚੰਗੀ ਤਰ੍ਹਾਂ। ਤੇ ਕੋਸ਼ਿਸ਼ ਤਾਂ ਕਰ ਰਹੀ ਆ, ਪਰ ਲੱਗਦਾ ਅੰਡੇ ਥੱਲੇ ਸੁੱਟੂਗੀ। ਆਪਾਂ ਗਲਤੀ ਕੀਤੀ, ਤੂੜੀ ਥੋੜ੍ਹੀ ਜਿਹੀ ਹੋਰ ਲੰਮੀ ਕਰਨੀ ਸੀ, ਖੁੱਲ੍ਹਾ ਕਰਨਾ ਸੀ ਮਾਹੌਲ ਥੋੜ੍ਹਾ ਜਿਹਾ। ਚਲੋ, ਆਹ ਦਰਵਾਜ਼ਾ ਬੰਦ ਕਰ। ਹਾਂਜੀ ਮਿੱਤਰੋ, ਦੇਖਦੇ ਹਾਂ ਕੋਸ਼ਿਸ਼ ਸਾਡੀ ਕਾਮਯਾਬ ਹੁੰਦੀ ਆ ਕਿ ਨਹੀਂ। ਚਲੋ ਠੀਕ ਆ ਜੀ, ਸ਼ਾਇਦ ਜਦੋਂ ਹਨੇਰਾ ਹੋ ਗਿਆ ਬੈਠ ਹੀ ਜਾਊਗੀ।